ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜ ਚੁੱਕੇ ਹੋ Lok Tath News ਦੇ ਨਾਲ ਤੇ ਇਸ ਵਕਤ ਤਸਵੀਰਾਂ ਦਿਖਾ ਰਹੇ ਹਾਂ ਰੋੜੀ ਤੋਂ। ਤੁਹਾਨੂੰ ਦੱਸ ਦਈਏ ਕਿ ਸਵੇਰੇ ਮਾਹੌਲ ਜਿਹੜਾ ਮੀਂਹ ਵਾਲਾ ਹੋ ਗਿਆ ਸੀ, ਮੌਸਮ ਦੇ ਵਿੱਚ ਬਦਲਾਅ ਆਇਆ ਸੀ ਤੇ ਬਾਰਿਸ਼ ਜਿਹੜੀ ਆ ਉਹ ਹੋ ਰਹੀ ਹੈ, ਮੀਂਹ ਆ ਚੁੱਕਿਆ ਹੈ। ਇੱਧਰ ਜੇਕਰ ਗੱਲ ਕਰੀਏ ਤਾਂ ਤੁਹਾਨੂੰ ਇੱਧਰ ਵੀ ਮੈਂ ਤਸਵੀਰਾਂ ਦਿਖਾਵਾਂਗਾ। ਤੁਹਾਨੂੰ ਦੱਸ ਦਈਏ ਕਿ ਗਰਮੀ ਬਹੁਤ ਪੈ ਰਹੀ ਸੀ ਪਿਛਲੇ ਕੁਝ ਦਿਨਾਂ ਤੋਂ, ਜਨ ਜੀਵਨ ਜਿਹੜਾ ਉਹ ਅਸਤ ਵਿਅਸਤ ਹੋ ਚੁੱਕਿਆ ਸੀ। ਇਸ ਵਕਤ ਤੁਸੀਂ ਦੇਖ ਸਕਦੇ ਹੋ ਕਿ ਮੀਂਹ ਆ ਰਿਹਾ, ਮੀਂਹ ਪੈਣਾ ਜਿਹੜਾ ਸਟਾਰਟ ਹੋ ਚੁੱਕਿਆ ਹੈ। ਤਕਰੀਬਨ ਸੱਤ ਅੱਠ ਮਿੰਟ ਹੋ ਚੁੱਕੇ ਨੇ ਮੀਂਹ ਪੈ ਰਿਹਾ ਲਗਾਤਾਰ। ਤੇ ਉੱਥੇ ਹੀ ਮੀਂਹ ਦੇ ਨਾਲ ਨਾਲ ਤੇਜ਼ ਹਵਾਵਾਂ ਜਿਹੜੀਆਂ ਨੇ ਉਹ ਵੀ ਚੱਲ ਰਹੀਆਂ ਨੇ। ਇੱਧਰ ਤੁਸੀਂ ਦੇਖ ਸਕਦੇ ਹੋ ਕਿ ਪਰਦੇ ਕਿਸ ਤਰ੍ਹਾਂ ਉੱਡ ਰਹੇ ਨੇ। ਤੇ ਜੇ ਉੱਥੇ ਹੀ ਦਰਖਤਾਂ ਦੀ ਗੱਲ ਕਰੀਏ ਤਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦਰਖਤ ਜਿਹੜੇ ਨੇ ਉਹ ਮੀਂਹ ਪੈਣ ਤੋਂ ਬਾਅਦ ਚਮਕ ਰਹੇ ਨੇ। ਸੋ ਦੋਸਤੋ, ਤੁਹਾਨੂੰ ਦੱਸਦੇ ਹਾਂ ਕਿ ਲਗਾਤਾਰ ਤੇਜ਼ ਹਵਾਵਾਂ ਜਿਹੜੀਆਂ ਨੇ ਉਹ ਵੀ ਚੱਲ ਰਹੀਆਂ ਨੇ ਅਤੇ ਬਾਰਿਸ਼ ਵੀ ਹੋ ਰਹੀ ਹੈ। ਸੋ ਮੌਸਮ ਦੀ ਅਪਡੇਟ ਤੁਹਾਨੂੰ ਦੇ ਰਹੇ ਹਾਂ। ਲਾਈਵ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਕਿ ਇਹ ਜਾਣਕਾਰੀ ਜਿਹੜੀ ਆ ਹਰ ਇੱਕ ਵਿਅਕਤੀ ਤੱਕ ਪਹੁੰਚ ਸਕੇ।
ਸੋ ਦੋਸਤੋ, ਤੁਹਾਨੂੰ ਦੱਸ ਦਿਆਂ ਕਿ ਪਿਛਲੇ ਕੁਝ ਦਿਨਾਂ ਤੋਂ ਅੰਤਾਂ ਦੀ ਗਰਮੀ ਪੈ ਰਹੀ ਸੀ, ਜਿਸ ਦੇ ਨਾਲ ਲੋਕਾਂ ਦਾ ਜੀਵਨ ਜਿਹੜਾ ਉਹ ਵੀ ਅਸਤ ਵਿਅਸਤ ਹੋ ਚੁੱਕਿਆ ਸੀ ਅਤੇ ਰੁੱਖ ਜਿਹੜੇ ਨੇ ਉਹ ਵੀ ਆਪਾਂ ਕਹਿ ਸਕਦੇ ਹਾਂ ਕਿ ਸੁੱਕਣ ਲੱਗ ਚੁੱਕੇ ਸੀ, ਮੁਰਝਾਉਣ ਲੱਗ ਚੁੱਕੇ ਸੀ। ਪਰ ਇੱਕ ਦਿਨ ਪਹਿਲਾਂ ਵੀ ਵਰਖਾ ਜਿਹੜੀ ਆ ਹੋਈ ਸੀ, ਜਿਸ ਤੋਂ ਬਾਅਦ ਲੋਕਾਂ ਨੂੰ ਵੀ ਰਾਹਤ ਮਹਿਸੂਸ ਹੋਈ ਸੀ ਅਤੇ ਰੁੱਖ ਜਿਹੜੇ ਨੇ ਉਹਨਾਂ ਨੂੰ ਵੀ ਸਾਹ ਆਇਆ ਸੀ। ਤੇ ਉਸ ਤੋਂ ਬਾਅਦ ਅੱਜ ਫੇਰ ਸਵੇਰ ਤੋਂ ਜਿਹੜਾ ਮੌਸਮ ਹੈ ਉਹ ਬਦਲ ਰਿਹਾ ਸੀ ਤੇ ਮੀਂਹ ਆਉਣ ਦੇ ਆਸਾਰ ਜਿਹੜੇ ਨੇ ਉਹ ਲਗਾਏ ਜਾ ਰਹੇ ਸੀ। ਤੇ ਇਸ ਵਕਤ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਲਗਾਤਾਰ ਮੀਂਹ ਪੈ ਰਿਹਾ ਹੈ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਸੋ ਇਸ ਲਾਈਵ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਕਿ ਮੌਸਮ ਦੀ ਅਪਡੇਟ ਜਿਹੜੀ ਆ ਉਹ ਹਰ ਇੱਕ ਵਿਅਕਤੀ ਤੱਕ ਪਹੁੰਚ ਸਕੇ। ਦੋਸਤੋ, ਤੁਹਾਨੂੰ ਦੱਸਦੇ ਹਾਂ ਕਿ ਮੀਂਹ ਆਉਣ ਦੇ ਨਾਲ ਨਾਲ ਰੁੱਖਾਂ ਦੇ ਉੱਪਰ ਜਿਹੜਾ ਮਿੱਟੀ ਘੱਟਾ ਚੜ੍ਹਿਆ ਹੋਇਆ ਸੀ ਉਹ ਵੀ ਉਤਰ ਚੁੱਕਿਆ ਹੈ ਤੇ ਰੁੱਖ ਜਿਹੜੇ ਨੇ ਮੁਰਝਾ ਰਹੇ ਸੀ ਉਹ ਵੀ ਕਾਰ ਦੁਬਾਰਾ ਤੋਂ ਖਿੜ ਚੁੱਕੇ ਨੇ। ਸੋ ਇਸ ਵਕਤ ਤੇਜ਼ ਹਵਾ ਜਿਹੜੀ ਚੱਲ ਰਹੀ ਹੈ, ਬੱਦਲ ਗੱਜ ਰਹੇ ਨੇ ਅਤੇ ਮੀਂਹ ਦੀ ਸਪੀਡ ਜਿਹੜੀ ਆ ਉਹ ਕਣੀਆਂ ਦੀ ਸਪੀਡ ਆ ਉਹ ਸਲੋ ਹੋ ਚੁੱਕੀ ਹੈ। ਤੁਸੀਂ ਇੱਧਰ ਥੱਲੇ ਫਰਸ਼ ਤੇ ਦੇਖ ਸਕਦੇ ਹੋ। ਮੀਂਹ ਦੀ ਸਪੀਡ ਕੀ ਹੈ, ਤੁਸੀਂ ਇਹ ਫਰਸ਼ ਦੇ ਉੱਪਰ ਦੇਖ ਸਕਦੇ ਹੋ। ਤੁਹਾਨੂੰ ਦੱਸਦੇ ਹਾਂ ਕਿ ਤਕਰੀਬਨ ਦਸ ਤੋਂ ਪੰਦਰਾਂ ਮਿੰਟ ਹੋ ਚੁੱਕੇ ਨੇ ਲਗਾਤਾਰ ਰੋੜੀ ਦੇ ਵਿੱਚ ਮੀਂਹ ਪੈ ਰਿਹਾ ਹੈ।
ਸੋ ਦੋਸਤੋ, ਤੁਹਾਨੂੰ ਦੱਸ ਦਿਆਂ ਕਿ ਬੱਦਲ ਬੱਦਲ ਜਿਹੜੇ ਨੇ ਉਹ ਗਰਜ ਰਹੇ ਨੇ ਅਤੇ ਉੱਥੇ ਹੀ ਰੁੱਖ ਜਿਹੜੇ ਨੇ ਉਹ ਇੱਕ ਵਾਰ ਫਿਰ ਤੋਂ ਹਰੇ ਭਰੇ ਹੋ ਚੁੱਕੇ ਨੇ। ਰੁੱਖਾਂ ਦੇ ਵਿੱਚ ਇੱਕ ਵਾਰ ਫਿਰ ਤੋਂ ਜਾਨ ਆ ਚੁੱਕੀ ਹੈ। ਸੋ ਇਸ ਲਾਈਵ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਕਿ ਜਾਣਕਾਰੀ ਜਿਹੜੀ ਆ ਉਹ ਹਰ ਇੱਕ ਵਿਅਕਤੀ ਤੱਕ ਪਹੁੰਚ ਸਕੇ। ਤੁਹਾਨੂੰ ਦੱਸ ਦਈਏ ਕਿ ਪਿਛਲੇ ਪਿਛਲੇ ਕੁਝ ਦਿਨਾਂ ਤੋਂ ਮੌਸਮ ਦੇ ਵਿੱਚ ਬਦਲਾਅ ਆਉਣਾ ਸ਼ੁਰੂ ਹੋਇਆ ਤੇ ਲੋਕ ਬਹੁਤ ਜ਼ਿਆਦਾ ਆਪਾਂ ਕਹਿ ਲਈਏ ਕਿ ਤੰਗ ਪਰੇਸ਼ਾਨ ਸੀ। ਲਗਾਤਾਰ ਅੰਤਾਂ ਦੀ ਗਰਮੀ ਪੈ ਰਹੀ ਸੀ, ਪਰ ਇਸ ਵਕਤ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਮੀਂਹ ਜਿਹੜਾ ਕੁਝ ਸਮੇਂ ਤੋਂ ਪੈਣਾ ਸ਼ੁਰੂ ਹੋ ਚੁੱਕਿਆ ਹੈ ਤੇ ਇਸ ਲਾਈਵ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਕਿ ਇਹ ਜਾਣਕਾਰੀ ਜਿਹੜੀ ਆ ਉਹ ਹਰ ਇੱਕ ਵਿਅਕਤੀ ਤੱਕ ਪਹੁੰਚ ਸਕੇ। ਤੁਹਾਨੂੰ ਇਹ ਤਸਵੀਰਾਂ ਸਰਸੇ ਜ਼ਿਲ੍ਹੇ ਦੇ ਪਿੰਡ ਰੁੜੀ ਦੀਆਂ ਦਿਖਾ ਰਹੇ ਹਾਂ। ਸੋ ਦੋਸਤੋ, ਇੱਕ ਵਾਰ ਫਿਰ ਤੋਂ ਬਾਰਿਸ਼ ਦੀ ਸਪੀਡ ਜਿਹੜੀ ਆ ਉਹ ਤੇਜ਼ ਹੋਈ ਹੈ। ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਮੌਸਮ ਦੇ ਵਿੱਚ ਬਦਲਾਅ ਆ ਰਿਹਾ ਹੈ ਤੇ ਉੱਪਰ ਤੁਸੀਂ ਆਸਮਾਨ ਦੇਖ ਸਕਦੇ ਹੋ। ਮੌਸਮ ਬਹੁਤ ਸੋਹਣਾ ਹੋ ਚੁੱਕਿਆ ਹੈ ਦੋਸਤੋ। ਸੋ ਇਸ ਚੱਲਦੇ ਚੱਲਦੇ ਲਾਈਵ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਕਿ ਬਾਰਿਸ਼ ਦੀ ਅਪਡੇਟ ਜਿਹੜੀ ਆ ਉਹ ਹਰ ਇੱਕ ਵਿਅਕਤੀ ਤੱਕ ਪਹੁੰਚ ਸਕੇ। ਤੇ ਇਹ ਲਾਈਵ ਤੁਸੀਂ ਕਿੱਥੋਂ ਦੇਖ ਰਹੇ ਹੋ ਤੇ ਤੁਹਾਡੇ ਏਰੀਏ ਦੇ ਵਿੱਚ ਹਾਲੇ ਤੱਕ ਮੀਂਹ ਆਇਆ ਜਾਂ ਨਹੀਂ ਆਇਆ ਜਾਂ ਕਿੰਨੇ ਦਿਨਾਂ ਤੋਂ ਪੈ ਰਿਹਾ, ਉਸ ਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਤੇ ਇਸ ਲਾਈਵ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਦੋਸਤੋ।
ਇੱਕ ਵਾਰ ਫਿਰ ਤੋਂ ਬਾਰਿਸ਼ ਦੀ ਸਪੀਡ ਜਿਹੜੀ ਉਹ ਤੇਜ਼ ਹੋਈ ਹੈ। ਤੇ ਇੱਧਰ ਤੁਸੀਂ ਰੁੱਖ ਦੋਸਤੋ ਦੇਖ ਸਕਦੇ ਹੋ ਕਿ ਜਿਹੜੇ ਰੁੱਖ ਪਹਿਲਾਂ ਮੁਰਝਾ ਚੁੱਕੇ ਸੀ, ਇਸ ਵਕਤ ਉਹੀ ਰੁੱਖ ਜਿਹੜੇ ਨੇ ਉਹ ਹਰੇ ਭਰੇ ਹੋ ਚੁੱਕੇ ਨੇ। ਦੁਬਾਰੇ ਇੱਕ ਵਾਰ ਰੁੱਖਾਂ ਦੇ ਵਿੱਚ ਜਾਨ ਆਈ ਹੈ। ਸੋ ਦੋਸਤੋ, ਇੱਕ ਤੁਹਾਨੂੰ ਇਹ ਵੀ ਬੇਨਤੀ ਕਰਨੀ ਸੀ ਕਿ ਜ਼ਿਆਦਾ ਤੋਂ ਜ਼ਿਆਦਾ ਆਪਣੇ ਨੇੜੇ ਤੇੜੇ ਰੁੱਖ ਲਗਾਓ। ਜੇਕਰ ਤੁਹਾਡੇ ਘਰ ਦੇ ਵਿੱਚ ਖਾਲੀ ਜਗ੍ਹਾ ਪਈ ਹੈ ਤਾਂ ਉੱਥੇ ਰੁੱਖ ਲਗਾਓ ਅਤੇ ਉਸ ਦੀ ਦੇਖਭਾਲ ਕਰੋ। ਅਤੇ ਜੇਕਰ ਤੁਹਾਡੇ ਘਰ ਦੇ ਵਿੱਚ ਖਾਲੀ ਜਗ੍ਹਾ ਨਹੀਂ ਹੈ ਅਤੇ ਜਾਂ ਤੁਹਾਨੂੰ ਨੇੜੇ ਤੇੜੇ ਕੋਈ ਵੀ ਖਾਲੀ ਜਗ੍ਹਾ ਜਿਹੜੀ ਆ ਉਹ ਦਿਖਾਈ ਨਹੀਂ ਦਿੰਦੀ, ਤਾਂ ਪਿੰਡਾਂ ਦੇ ਵਿੱਚ ਗਰੀਨਲੈਂਡ ਕਮੇਟੀਆਂ ਜਿਹੜੀਆਂ ਨੇ ਉਹ ਬਣਾਓ ਅਤੇ ਜ਼ਿਆਦਾ ਤੋਂ ਜ਼ਿਆਦਾ ਰੁੱਖ ਲਗਾਓ, ਕਿਉਂਕਿ ਦੋਸਤੋ ਲਗਾਤਾਰ ਕੁਦਰਤ ਦੇ ਨਾਲ ਮਨੁੱਖ ਖਿਲਵਾੜ ਕਰ ਰਿਹਾ ਹੈ ਅਤੇ ਰੁੱਖਾਂ ਨੂੰ ਵੱਢਿਆ ਜਾ ਰਿਹਾ, ਜਿਸ ਦੇ ਕਰਕੇ ਪਿਛਲੇ ਕੁਝ ਦਿਨਾਂ ਤੋਂ ਆਕਸੀਜਨ ਦੀ ਆਪਾਂ ਕਹਿ ਸਕਦੇ ਹਾਂ ਕਮੀ ਹੋਈ ਸੀ ਜਾਂ ਪਾਰਾ ਜਿਹੜਾ ਹੈ ਪੰਜਾਹ ਇਕਵੰਜਾ ਡਿਗਰੀ ਤੱਕ ਚਲਿਆ ਗਿਆ ਸੀ ਅਤੇ ਲੋਕ ਉਸ ਚੀਜ਼ ਤੋਂ ਬਹੁਤ ਤੰਗ ਪਰੇਸ਼ਾਨ ਹੋਏ ਸੀ। ਪਿਛਲੇ ਕੁਝ ਦਿਨਾਂ ਤੋਂ ਮੌਸਮ ਦੇ ਵਿੱਚ ਦੁਬਾਰਾ ਫਿਰ ਤੋਂ ਬਦਲਾਅ ਆਇਆ ਦੋਸਤੋ, ਅਤੇ ਤੁਸੀਂ ਦੇਖ ਸਕਦੇ ਹੋ ਕਿ ਇਸ ਵਕਤ ਸਰਸੇ ਜ਼ਿਲ੍ਹੇ ਦੇ ਵਿੱਚ ਮੌਸਮ ਜਿਹੜਾ ਉਹ ਬਹੁਤ ਹੀ ਜ਼ਿਆਦਾ ਸੋਹਣਾ ਹੋ ਚੁੱਕਿਆ ਹੈ ਅਤੇ ਮੀਂਹ ਜਿਹੜਾ ਉਹ ਪੈ ਰਿਹਾ। ਇਸ ਲਾਈਵ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਅਤੇ ਜ਼ਿਆਦਾ ਤੋਂ ਜ਼ਿਆਦਾ ਰੁੱਖ ਲਗਾਓ। ਅਤੇ ਜੇਕਰ ਦੋਸਤੋ ਤੁਹਾਡੇ ਕੋਲੇ ਸਮਾਂ ਨਹੀਂ ਹੈ ਰੁੱਖ ਵਗੈਰਾ ਲਗਾਉਣ ਦਾ ਜਾਂ ਰੁੱਖਾਂ ਦੀ ਸੰਭਾਲ ਕਰਨ ਦਾ, ਜੇਕਰ ਤੁਹਾਡੇ ਕੋਲੇ ਸਮਾਂ ਨਹੀਂ ਹੈ ਤਾਂ ਮੈਂ ਸਕਰੀਨ ਦੇ ਉੱਪਰ ਨੰਬਰ ਵਗੈਰਾ ਜਿਹੜੇ ਨੇ ਉਹ ਤੁਹਾਨੂੰ ਮੁਹੱਈਆ ਕਰਵਾ ਰਿਹਾ ਅਤੇ ਉਹਨਾਂ ਨੰਬਰਾਂ ਦੇ ਉੱਪਰ ਤੁਸੀਂ ਸੰਪਰਕ ਕਰਕੇ ਜਿਹੜਾ ਵੀ ਕੋਈ ਵੀਰ ਭਰਾ ਰੁੱਖਾਂ ਦੀ ਸੇਵਾ ਕਰਨਾ ਚਾਹੁੰਦਾ ਹੈ, ਰੁੱਖ ਵਗੈਰਾ ਲਗਾਉਣੇ ਚਾਹੁੰਦਾ ਹੈ, ਤਾਂ ਉਹਨਾਂ ਦੇ ਨੰਬਰਾਂ ਦੇ ਉੱਪਰ ਸੰਪਰਕ ਕਰਕੇ ਤੁਸੀਂ ਗੱਲਬਾਤ ਕਰ ਲਿਓ। ਅਤੇ ਜਿਹੜਾ ਵੀ ਵੀਰ ਭੈਣ ਭਰਾ ਕੋਈ ਰੁੱਖ ਵਗੈਰਾ ਦਾਨ ਕਰਨਾ ਚਾਹੁੰਦਾ ਹੈ, ਜਿਨ੍ਹਾਂ ਦੇ ਕੋਲੋਂ ਖੁਦ ਰੁੱਖਾਂ ਦੀ ਸਾਂਭ ਸੰਭਾਲ ਜਿਹੜੀ ਆ ਉਹ ਨਹੀਂ ਹੁੰਦੀ, ਸੋ ਉਹ ਇਹਨਾਂ ਨੰਬਰਾਂ ਦੇ ਉੱਪਰ ਕੰਟੈਕਟ ਕਰਕੇ ਰੁੱਖ ਵਗੈਰਾ ਜਿਹੜੇ ਨੇ ਉਹ ਦਾਨ ਕਰ ਸਕਦਾ ਦੋਸਤੋ। ਅਤੇ ਇਸ ਲਾਈਵ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਕਿ ਮੌਸਮ ਦੀ ਅਪਡੇਟ ਜਿਹੜੀ ਆ ਉਹ ਹਰ ਇੱਕ ਵਿਅਕਤੀ ਤੱਕ ਪਹੁੰਚ ਸਕੇ।
ਸੋ ਦੋਸਤੋ, ਮੈਂ ਇਸ ਵਕਤ ਤੁਹਾਡੇ ਨਾਲ ਇੱਕ ਕੰਟੈਕਟ ਨੰਬਰ ਜਿਹੜਾ ਉਹ ਸਾਂਝਾ ਕਰਨ ਜਾ ਰਿਹਾ, ਤਾਂ ਉਸ ਦੇ ਉੱਪਰ ਤੁਸੀਂ ਕੰਟੈਕਟ ਕਰਕੇ ਵੀ ਰੁੱਖ ਵਗੈਰਾ ਜੇਕਰ ਕੋਈ ਵੀ ਭੈਣ ਭਰਾ ਲਗਾਉਣਾ ਚਾਹੁੰਦਾ ਹੈ ਤੇ ਇਸ ਨੰਬਰ ਤੇ ਕੰਟੈਕਟ ਕਰਕੇ ਤੁਸੀਂ ਰੁੱਖ ਲਗਾ ਸਕਦੇ ਹੋ। ਦੋਸਤੋ, ਨੰਬਰ ਇਸ ਵਕਤ ਲਾਈਵ ਦੀ ਸਕਰੀਨ ਦੇ ਉੱਪਰ ਤੁਸੀਂ ਦੇਖ ਸਕਦੇ ਹੋ। ਇਸ ਨੰਬਰ ਦੇ ਉੱਪਰ ਤੁਸੀਂ ਕੰਟੈਕਟ ਕਰਕੇ ਜੇਕਰ ਕਿਸੇ ਵੀ ਵੀਰ ਭੈਣ ਭਰਾ ਕੋਲੇ ਖਾਲੀ ਜਗ੍ਹਾ ਨਹੀਂ ਆ ਤੇ ਉਹ ਰੁੱਖ ਲਗਾਉਣ ਦਾ ਇੱਛੁਕ ਹੈ, ਤਾਂ ਇਸ ਨੰਬਰ ਦੇ ਉੱਪਰ ਕੰਟੈਕਟ ਕਰਕੇ ਤੁਸੀਂ ਰੁੱਖ ਵਗੈਰਾ ਦਾਨ ਕਰ ਸਕਦੇ ਹੋ। ਕਿਉਂਕਿ ਦੋਸਤੋ, ਸਾਡੇ ਕੋਲੇ ਰੋੜੀ ਦੇ ਵਿੱਚ ਇੱਕ ਪੁਰਾਤਨ ਝਿੜੀ ਜਿਹੜੀ ਆ ਉਹ ਮੌਜੂਦ ਹੈ, ਜਿਸ ਦੇ ਵਿੱਚ ਜਗ੍ਹਾ ਬਹੁਤ ਹੈ, ਪਰ ਉੱਥੇ ਛੇਤੀ ਛੇਤੀ ਵੀਰ ਕੋਈ ਰੁੱਖ ਦਾਨ ਕਰਨ ਵਾਲਾ ਨਹੀਂ ਆਉਂਦਾ, ਕਿਉਂਕਿ ਦੋਸਤੋ ਰੁੱਖਾਂ ਦੀ ਸਾਂਭ ਸੰਭਾਲ ਕਰਨ ਵਾਲੇ ਕਮੇਟੀ ਦੇ ਮੈਂਬਰ ਜਿਹੜੇ ਨੇ ਉੱਥੇ ਮੌਜੂਦ ਨੇ, ਪਰ ਹਰ ਇੱਕ ਵਿਅਕਤੀ ਨੂੰ ਰੁੱਖ ਲਗਾਉਣੇ ਚਾਹੀਦੇ ਨੇ। ਅੱਜ ਦੇ ਟਾਈਮ 'ਚ ਦੋਸਤੋ ਤੁਹਾਨੂੰ ਦੱਸਦੇ ਹਾਂ ਕਿ ਸਿਰਫ ਔਰ ਸਿਰਫ WhatsApp ਗਰੁੱਪਾਂ ਦੇ ਵਿੱਚ ਹੀ ਆਪਾਂ ਕਹਿ ਲਈਏ ਤਾਂ ਰੁੱਖ ਲਗਾਏ ਜਾਂਦੇ ਨੇ। ਸੋਸ਼ਲ ਮੀਡੀਆ ਦੇ ਉੱਪਰ ਰੁੱਖਾਂ ਲਗਾਉਣ ਦੀ ਪ੍ਰਕਿਰਿਆ ਜਿਹੜੀ ਆ ਉਹ ਜਾਰੀ ਹੈ, ਪਰ ਕਦੇ ਵੀ ਪ੍ਰੈਕਟੀਕਲ ਜਾਂ ਰੀਅਲੀ ਤੌਰ ਤੇ ਕੋਈ ਵੀ ਵੀਰ ਜਿਹੜਾ ਛੇਤੀ ਛੇਤੀ ਰੁੱਖ ਲਗਾ ਕੇ ਰਾਜੀ ਨਹੀਂ ਹੈ। ਤੇ ਉੱਥੇ ਹੀ ਜੇਕਰ ਦੇਖੀਏ ਤਾਂ ਕੁਦਰਤ ਦੇ ਨਾਲ ਲਗਾਤਾਰ ਖਿਲਵਾੜ ਕੀਤੀ ਜਾ ਰਹੀ ਹੈ, ਲਗਾਤਾਰ ਕੁਦਰਤ ਦੇ ਨਾਲ ਖਿਲਵਾੜ ਹੋ ਰਹੀ ਹੈ ਤੇ ਲਗਾਤਾਰ ਲੋਕਾਂ ਦੇ ਵੱਲੋਂ ਰੁੱਖ ਜਿਹੜੇ ਨੇ ਉਹ ਕੱਟੇ ਜਾ ਰਹੇ ਨੇ ਦੋਸਤੋ। ਸੋ ਇਸ ਲਾਈਵ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤੇ ਸਕਰੀਨ ਦੇ ਉੱਪਰ ਤੁਸੀਂ ਨੰਬਰ ਚੱਲਦਾ ਹੋਇਆ ਦੇਖ ਰਹੇ ਹੋ, ਤਾਂ ਇਸ ਨੰਬਰ ਤੇ ਕੰਟੈਕਟ ਕਰਕੇ ਜੇਕਰ ਕਿਸੇ ਵੀ ਵੀਰ ਭੈਣ ਭਰਾ ਨੇ ਕੋਈ ਵੀ ਰੁੱਖ ਵਗੈਰਾ ਜਿਹੜੇ ਨੇ ਉਹ ਦਾਨ ਕਰਨੇ ਨੇ ਜਾਂ ਉਹ ਕਿਸੇ ਵੀ ਤਰ੍ਹਾਂ ਦੀ ਸੇਵਾ ਦੇ ਵਿੱਚ ਯੋਗਦਾਨ ਦੇਣਾ ਚਾਹੁੰਦਾ ਹੈ, ਤਾਂ ਇਸ ਨੰਬਰ ਤੇ ਕੰਟੈਕਟ ਕਰ ਸਕਦਾ ਹੈ। ਕਿਉਂਕਿ ਦੋਸਤੋ ਸਾਡੇ ਕੋਲੇ ਇੱਕ ਪੁਰਾਤਨ ਝਿੜੀ ਜਿਹੜੀ ਉਹ ਮੌਜੂਦ ਹੈ, ਜਿਸ ਦੇ ਵਿੱਚ ਰੁੱਖਾਂ ਦੀ ਲੋੜ ਹੈ ਤੇ ਜੇਕਰ ਕੋਈ ਵੀ ਵੀਰ ਭੈਣ ਭਰਾ ਆਪਣੇ ਘਰੇ ਰੁੱਖ ਨਹੀਂ ਨਹੀਂ ਲਗਾ ਸਕਦਾ ਜਾਂ ਰੁੱਖ ਲਗਾ ਕੇ ਉਸਦੀ ਸੇਵਾ ਨਹੀਂ ਕਰ ਸਕਦਾ, ਤਾਂ ਇਸ ਨੰਬਰ ਤੇ ਸੰਪਰਕ ਕਰ ਸਕਦਾ ਹੈ ਤੇ ਤੁਸੀਂ ਰੁੱਖ ਲਗਾ ਕੇ ਜਾਓ ਤੇ ਤੁਹਾਡੇ ਰੁੱਖਾਂ ਦੀ ਦੇਖਭਾਲ ਜਿਹੜੀ ਆ ਉਹ ਕਮੇਟੀ ਦੇ ਵੱਲੋਂ ਕੀਤੀ ਜਾਵੇਗੀ। ਤੁਸੀਂ ਸਕਰੀਨ ਦੇ ਉੱਪਰ ਨੰਬਰ ਜਿਹੜਾ ਉਹ ਦੇਖ ਸਕਦੇ ਹੋ।
ਸੋ ਦੋਸਤੋ, ਮੀਂਹ ਦੀ ਆਪਾਂ ਗੱਲ ਕਰ ਰਹੇ ਸੀ ਤਾਂ ਬਾਰਿਸ਼ ਜਿਹੜੀ ਆ ਉਹ ਸਟਾਰਟ ਹੋਈ ਸੀ ਤੇ ਇਸ ਵਕਤ ਬਾਰਿਸ਼ ਵੀ ਜਿਹੜੀ ਆ ਉਹ ਬਿਲਕੁਲ ਸਲੋ ਹੋ ਚੁੱਕੀ ਹੈ ਅਤੇ ਮੌਸਮ ਦੇ ਵਿੱਚ ਬਦਲਾਵ ਆ ਚੁੱਕਿਆ ਹੈ। ਦੋਸਤੋ, ਤੁਹਾਨੂੰ ਇਹ ਤਸਵੀਰਾਂ ਸਰਸੇ ਜ਼ਿਲ੍ਹੇ ਦੀਆਂ ਦਿਖਾ ਰਹੇ ਹਾਂ। ਤਾਂ ਤੁਹਾਨੂੰ ਦੱਸ ਦਈਏ ਕਿ ਪਿਛਲੇ ਕੁਝ ਦਿਨਾਂ ਤੋਂ ਹੀ ਮੌਸਮ ਦੇ ਵਿੱਚ ਬਦਲਾਵ ਆਉਣਾ ਜਿਹੜਾ ਸ਼ੁਰੂ ਹੋਇਆ ਸੀ, ਕਿਉਂਕਿ ਉਸ ਤੋਂ ਪਹਿਲਾਂ ਤਕਰੀਬਨ ਇੱਕ ਮਹੀਨਾ, ਸਵਾ ਇੱਕ ਮਹੀਨਾ ਤਾਂ ਲਗਾਤਾਰ ਅੰਤਾਂ ਦੀ ਗਰਮੀ ਜਿਹੜੀ ਉਹ ਪੈ ਰਹੀ ਸੀ ਤੇ ਪਾਰਾ ਵੀ ਆਪਾਂ ਕਹਿ ਲਈਏ ਤਾਂ ਬਹੁਤ ਜ਼ਿਆਦਾ ਦੂਰ ਜਾ ਚੁੱਕਿਆ ਸੀ। ਇਸ ਵਕਤ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਤੇ ਇੱਕੋ ਇੱਕ ਦੋਸਤੋ ਤੁਹਾਨੂੰ ਬੇਨਤੀ ਹੈ ਕਿ ਜ਼ਿਆਦਾ ਤੋਂ ਜ਼ਿਆਦਾ ਰੁੱਖ ਲਗਾਇਆ ਕਰੋ ਤਾਂ ਕਿ ਆਉਣ ਵਾਲੀ ਪੀੜ੍ਹੀ ਨੂੰ ਆਕਸੀਜਨ ਦੀ ਜਿਹੜੀ ਜ਼ਰੂਰਤ ਪੈਣੀ ਆ, ਕਿਉਂਕਿ ਪਿਛਲੇ ਕਰੋਨਾ ਕਾਲ ਦੇ ਵਿੱਚ ਵੀ ਆਪਾਂ ਦੇਖਿਆ ਹੈ ਕਿ ਕਿਸ ਤਰ੍ਹਾਂ ਆਕਸੀਜਨ ਮੁੱਲ ਲੈਣ ਦੇ ਲਈ ਵੀ ਲੋਕਾਂ ਦੇ ਕੋਲੇ ਪੈਸੇ ਤਾਂ ਸੀ, ਪਰ ਆਕਸੀਜਨ ਦੇ ਸਿਲੰਡਰ ਜਿਹੜੇ ਨੇ ਉਹ ਬਿਲਕੁਲ ਖਤਮ ਹੋ ਚੁੱਕੇ ਸੀ। ਸੋ ਦੋਸਤੋ, ਰੁੱਖ ਲਗਾਇਆ ਕਰੋ ਜ਼ਿਆਦਾ ਤੋਂ ਜ਼ਿਆਦਾ ਤੇ ਜੇਕਰ ਕੋਈ ਵੀ ਵੀਰ ਭਰਾ ਜਿਹੜਾ ਰੁੱਖ ਹੈ ਉਹ ਨਹੀਂ ਲਗਾ ਸਕਦਾ ਤਾਂ ਸਕਰੀਨ ਦੇ ਉੱਪਰ ਨੰਬਰ ਜਿਹੜਾ ਉਹ ਵੀ ਜਾਰੀ ਕੀਤਾ ਗਿਆ ਸੀ। ਉਸ ਨੰਬਰ 'ਤੇ ਤੁਸੀਂ ਕੰਟੈਕਟ ਵਗੈਰਾ ਕਰਕੇ ਜੇਕਰ ਕਿਸੇ ਵੀ ਭਰਾ ਨੇ ਰੁੱਖ ਵਗੈਰਾ ਲਗਾਉਣਾ ਹੈ ਜਾਂ ਕਿਸੇ ਵੀ ਤਰ੍ਹਾਂ ਦੀ ਕੁਦਰਤ ਦੇ ਕੁਦਰਤ ਨੂੰ ਹਰਾ ਭਰਾ ਰੱਖਣ ਦੇ ਵਿੱਚ ਯੋਗਦਾਨ ਪਾਉਣਾ ਹੈ ਤਾਂ ਉਸ ਨੰਬਰ 'ਤੇ ਸੰਪਰਕ ਕਰ ਸਕਦਾ ਦੋਸਤੋ। ਕਿਉਂਕਿ ਜੇਕਰ ਤੁਹਾਡੇ ਘਰੇ ਜ਼ਮੀਨ ਜਿਹੜੀ ਆ ਉਹ ਖਾਲੀ ਪਈ ਹੈ ਤਾਂ ਉਸ ਦੇ ਵਿੱਚ ਰੁੱਖ ਲਗਾਓ ਤੇ ਜੇਕਰ ਤੁਹਾਡੇ ਕੋਲੇ ਜ਼ਮੀਨ ਖਾਲੀ ਜਿਹੜੀ ਉਹ ਨਹੀਂ ਹੈ ਪਰ ਤੁਸੀਂ ਰੁੱਖ ਲਗਾਉਣ ਦੇ ਇੱਛੁਕ ਹੋ ਤਾਂ ਸਾਡੇ ਕੋਲੇ, ਕਮੇਟੀ ਦੇ ਕੋਲੇ ਜ਼ਮੀਨ ਜਿਹੜੀ ਉਹ ਬਹੁਤ ਪਈ ਹੈ, ਪਰ ਕੋਈ ਸੱਜਣ ਮਿੱਤਰ ਜਿਹੜਾ ਹੈ ਰੁੱਖ ਲਗਾਉਣ ਦੇ ਲਈ ਨਹੀਂ ਆ ਰਿਹਾ। ਸੋ ਉਸ ਦੇ ਵਿੱਚ ਤੁਸੀਂ ਯੋਗਦਾਨ ਪਾ ਸਕਦੇ ਹੋ। ਨੰਬਰ ਸਕਰੀਨ ਦੇ ਉੱਪਰ ਇੱਕ ਵਾਰ ਦੁਬਾਰਾ ਜਿਹੜਾ ਉਹ ਸ਼ੋਅ ਕਰਵਾ ਦਿਆਂਗੇ, ਤਾਂ ਤੁਸੀਂ ਉਸ ਨੰਬਰ 'ਤੇ ਕੰਟੈਕਟ ਕਰਕੇ ਯੋਗਦਾਨ ਪਾ ਸਕਦੇ ਹੋ ਦੋਸਤੋ।
ਇਸ ਵਕਤ ਸਕਰੀਨ ਦੇ ਉੱਪਰ ਨੰਬਰ ਵੀ ਚੱਲ ਰਿਹਾ ਹੈ, ਇਸ ਨੰਬਰ ਦੇ ਉੱਪਰ ਤੁਸੀਂ ਸੰਪਰਕ ਕਰ ਸਕਦੇ ਹੋ ਜੇਕਰ ਕੋਈ ਵੀ ਵੀਰ ਭੈਣ ਭਰਾ ਜਿਹੜਾ ਰੁੱਖ ਲਗਾਉਣ ਦਾ ਇੱਛੁਕ ਹੈ, ਪ੍ਰਕਿਰਤੀ ਦੇ ਵਿੱਚ ਪ੍ਰਕਿਰਤੀ ਦੀ ਸੁੰਦਰਤਾ ਦੇ ਵਿੱਚ ਯੋਗਦਾਨ ਪਾਉਣਾ ਚਾਹੁੰਦਾ ਹੈ ਤਾਂ ਇਸ ਨੰਬਰ ਦੇ ਉੱਪਰ ਕੰਟੈਕਟ ਕਰ ਸਕਦਾ ਹੈ ਅਤੇ ਕਿਸੇ ਵੀ ਤਰ੍ਹਾਂ ਦਾ ਰੁੱਖ ਲਗਾਉਣ ਦੇ ਵਿੱਚ ਹੈਲਪ ਜਿਹੜੀ ਉਹ ਕਰ ਸਕਦਾ ਹੈ ਦੋਸਤੋ। ਸੋ ਇਸ ਲਾਈਵ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਤੇ ਤਕਰੀਬਨ ਤਕਰੀਬਨ ਅੱਧਾ ਘੰਟਾ ਬਾਰਿਸ਼ ਹੋਣ ਤੋਂ ਬਾਅਦ ਇਸ ਵਕਤ ਮੀਂਹ ਜਿਹੜਾ ਬਿਲਕੁਲ ਰੁਕ ਚੁੱਕਿਆ ਦੋਸਤੋ। ਸੋ ਇਸ ਲਾਈਵ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ। ਤੁਸੀਂ ਹੁਣ ਤੱਕ ਇੱਥੋਂ ਤੱਕ ਸਾਡੇ ਲਾਈਵ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।